ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ ਪਹਿਲੀ ਕਲਾਸ ਦੀ ਨਵੀਂ ਨੁਹਾਰ ਪੁਸਤਕ, ਜਿਸ ਦੇ ਵਿੱਚ ਅੱਜ ਆਪਾਂ ਪੜ੍ਹ ਰਹੇ ਹਾਂ 11ਵਾਂ ਲੈਸਨ, ਪੰਜਾਬ ਦੀਆਂ ਵਿਰਾਸਤੀ ਖੇਡਾਂ। ਠੀਕ ਹੈ, ਇਸ ਦੇ ਵਿੱਚ ਮਾਂ ਤੇ ਉਸਦੇ ਬੱਚੇ ਦੇ ਵਿੱਚ ਗੱਲਬਾਤ ਹੋ ਰਹੀ ਹੈ। ਮਾਂ ਤੇ ਉਸਦਾ ਪੁੱਤਰ ਹੈ। ਕੀ ਗੱਲਬਾਤ ਹੋ ਰਹੀ ਹੈ, ਚਲੋ ਆਪਾਂ ਦੇਖਦੇ ਹਾਂ। ਮਾਂ ਕਹਿੰਦੀ ਹੈ, ਜਸਪ੍ਰੀਤ ਪੁੱਤਰ, ਕੀ ਤੂੰ ਸਾਰਾ ਦਿਨ ਮੋਬਾਈਲ ਤੇ ਲੱਗਾ ਰਹਿੰਦਾ? ਤੇ ਜਸਪ੍ਰੀਤ ਅੱਗੋਂ ਕੀ ਕਹਿੰਦਾ? ਮੰਮੀ, ਮੈਨੂੰ ਤੰਗ ਨਾ ਕਰੋ, ਮੈਂ ਖੇਡ ਰਿਹਾ ਹਾਂ। ਬੇਟਾ, ਖੇਡਣਾ ਹੈ ਤਾਂ ਬਾਹਰ ਜਾ ਕੇ, ਪਾਰਕ ਵਿੱਚ ਜਾ ਕੇ ਆਪਣੇ ਦੋਸਤਾਂ ਨਾਲ ਕੋਈ ਵਿਰਾਸਤੀ ਖੇਡਾਂ ਖੇਡ, ਮਾਂ ਕਹਿੰਦੀ ਹੈ। ਠੀਕ ਹੈ, ਕਿਹੜੀਆਂ ਵਿਰਾਸਤੀ ਖੇਡਾਂ ਮੰਮੀ, ਕੀ ਕਹਿ ਰਹੇ ਹੋ? ਚੱਲ ਆ, ਮਾਂ ਕਹਿੰਦੀ ਹੈ, ਚੱਲ ਆ, ਅੱਜ ਮੈਂ ਤੈਨੂੰ ਆਪਣੀਆਂ ਵਿਰਾਸਤੀ ਖੇਡਾਂ ਬਾਰੇ ਦੱਸਦੀ ਹਾਂ। ਉਹਨਾਂ ਦਾ ਬੱਚਾ ਕੀ ਹੈ, ਮੋਬਾਈਲ ਤੇ ਲੱਗਾ ਰਹਿੰਦਾ ਹੈ। ਅੱਜ ਕੱਲ੍ਹ ਸਾਰੇ ਬੱਚਿਆਂ ਦਾ ਇਹੀ ਹਾਲ ਹੈ ਨਾ ਕਿ ਮੋਬਾਈਲ ਤੇ ਲੱਗੇ ਰਹਿੰਦੇ ਆ। ਤੇ ਉਹਦੀ ਮਾਂ ਕਹਿੰਦੀ ਹੈ, ਤੂੰ ਥੋੜ੍ਹਾ ਬਾਹਰ ਜਾ ਕੇ, ਪਾਰਕ ਵਿੱਚ ਜਾ ਕੇ ਖੇਡਾਂ ਖੇਡ। ਵਿਰਾਸਤੀ ਖੇਡਾਂ ਮਤਲਬ ਕਿ ਜਿਹੜੀਆਂ ਸਾਨੂੰ ਸ਼ੁਰੂ 'ਚ ਹੀ ਮਿਲੀਆਂ ਹੋਈਆਂ, ਆਪਣੇ ਪੂਰਵਜਾਂ ਤੋਂ ਮਿਲੀਆਂ ਹੋਈਆਂ, ਮਤਲਬ ਜੋ ਹਮੇਸ਼ਾ ਖੇਲੀਆਂ ਹੀ ਜਾਂਦੀਆਂ, ਉਹਨੂੰ ਕਹਿੰਦੇ ਆ ਵਿਰਾਸਤੀ ਖੇਡਾਂ। ਠੀਕ ਹੈ, ਜਿਸ ਤਰ੍ਹਾਂ ਹੋ ਗਿਆ, ਬੱਚੇ ਕੀ ਖੇਲਦੇ ਆ, ਲੜਕੇ ਕੀ ਖੇਲਦੇ ਆ, ਗੁੱਲੀ ਡੰਡਾ ਹੋ ਗਿਆ, ਪਤੰਗਬਾਜ਼ੀ ਕਰਨਾ ਔਰ ਲੁਕਣ ਮੀਟੀ ਖੇਲਣਾ। ਲੜਕੀਆਂ ਕੀ ਕਰਦੀਆਂ, ਪੁੱਗਣ ਪੁਗਾਈ ਦਾ ਖੇਲ ਖੇਲਦੀਆਂ, ਸਟਾਪੂ ਖੇਲਦੀਆਂ। ਲੜਕੇ ਗੁੱਲੀ ਡੰਡਾ ਖੇਲਦੇ ਆ, ਹੈ ਨਾ? ਤੇ ਕਿੱਕਲੀ ਕਰਦੀਆਂ ਲੜਕੀਆਂ, ਭੰਡਾ ਭੰਡਾਰੀਆ ਵਾਲਾ ਗੇਮ ਖੇਲਦੇ ਆ, ਪਤਾ ਹੈ ਨਾ? ਤੇ ਇਹ ਹੈ ਵਿਰਾਸਤੀ ਖੇਡਾਂ। ਤੇ ਮਾਂ ਕੀ ਕਹਿੰਦੀ, ਚੱਲ ਆ, ਅੱਜ ਮੈਂ ਤੈਨੂੰ ਆਪਣੀਆਂ ਵਿਰਾਸਤੀ ਖੇਡਾਂ ਬਾਰੇ ਦੱਸਦੀ ਹਾਂ। ਤੇ ਮਾਂ ਵਿਰਾਸਤੀ ਖੇਡਾਂ ਬਾਰੇ ਉਹਨੂੰ ਬੱਚੇ ਨੂੰ ਦੱਸਣ ਲੱਗੀ, ਆਪਣੇ ਬੱਚੇ ਨੂੰ। ਕੀ ਹੈ ਲੈਸਨ ਦਾ ਨਾਂ? ਪੰਜਾਬ ਦੀਆਂ ਵਿਰਾਸਤੀ ਖੇਡਾਂ, ਮਤਲਬ ਜਿਹੜੀਆਂ ਸਾਨੂੰ ਵਿਰਾਸਤ ਵਿੱਚ ਮਿਲੀਆਂ ਹੋਈਆਂ, ਸ਼ੁਰੂ 'ਚ ਜਿਹੜੀਆਂ ਮਿਲੀਆਂ ਹੋਈਆਂ। ਤੇ ਪਾਠ ਸੰਬੰਧੀ ਮੁੱਢਲੀ ਜਾਣਕਾਰੀ ਪੜ੍ਹਦੇ ਹਾਂ। ਇਸ ਪਾਠ ਵਿੱਚ ਲੇਖਕ ਨੇ ਪੰਜਾਬ ਵਿੱਚ ਬਚਪਨ ਵਿੱਚ ਖੇਡੀਆਂ ਜਾਂਦੀਆਂ ਕੁਝ ਮੁੱਖ ਵਿਰਾਸਤੀ ਖੇਡਾਂ ਬਾਰੇ ਜਾਣਕਾਰੀ ਦਿੱਤੀ ਹੈ। ਖੇਡਾਂ ਜਿੱਥੇ ਬੱਚਿਆਂ ਦਾ ਮਨੋਰੰਜਨ ਕਰਦੀਆਂ ਹਨ, ਉੱਥੇ ਉਹਨਾਂ ਦੇ ਸਰੀਰਕ ਅਤੇ ਬੌਧਿਕ ਵਿਕਾਸ ਵਿੱਚ ਵੀ ਸਹਾਇਕ ਸਿੱਧ ਹੁੰਦੀਆਂ ਹਨ। ਜਿੱਥੇ ਬੱਚਿਆਂ ਦਾ ਮਨੋਰੰਜਨ ਕਰਦੀਆਂ ਤੇ ਉਹਨਾਂ ਦਾ ਜਿਹੜਾ ਸਰੀਰ ਵੀ ਉਹਦੇ ਨਾਲ ਐਕਟਿਵ ਰਹਿੰਦਾ ਹੈ, ਤੇ ਉਹਦਾ ਜਿਹੜਾ ਬੌਧਿਕ ਵਿਕਾਸ, ਮਤਲਬ ਜਿਹੜਾ ਦਿਮਾਗ ਹੈ, ਉਹ ਵੀ ਫਰੈਸ਼ ਰਹਿੰਦਾ ਹੈ। ਠੀਕ ਹੈ, ਤੇ ਪਾਠ ਦਾ ਮੂਲ ਉਦੇਸ਼ ਕੀ ਹੈ? ਬੱਚਿਆਂ ਦਾ ਸਰਵਪੱਖੀ ਵਿਕਾਸ ਕਰਨਾ। ਇਹਦੇ ਨਾਲ ਕੀ ਹੁੰਦਾ? ਸਰਵਪੱਖੀ ਵਿਕਾਸ ਹੁੰਦਾ ਬੱਚਿਆਂ ਦਾ। ਬੱਚਿਆਂ ਨੂੰ ਪੰਜਾਬ ਦੀਆਂ ਵਿਰਾਸਤੀ ਖੇਡਾਂ ਨਾਲ ਜਾਣੂ ਕਰਵਾਉਣਾ। ਫਿਰ ਹੈ ਬੱਚਿਆਂ ਨੂੰ ਪੜ੍ਹਨ ਦੇ ਨਾਲ ਨਾਲ ਖੇਡਣ ਲਈ ਪ੍ਰੇਰਿਤ ਕਰਨਾ। ਮਤਲਬ ਪੜ੍ਹਾਈ ਵੀ ਜ਼ਰੂਰੀ ਨਹੀਂ ਹੈ ਬੱਚਿਆਂ ਲਈ, ਬੱਚਿਆਂ ਲਈ ਖੇਡਣਾ ਵੀ ਉਨਾ ਜ਼ਰੂਰੀ ਹੈ ਜਿੰਨਾ ਪੜ੍ਹਾਈ। ਠੀਕ ਹੈ, ਤੇ ਚਲੋ ਪੜ੍ਹਦੇ ਹਾਂ। ਚਿੜੀ ਉੱਡ ਕਾਂ ਉੱਡ। ਇਹ ਗੇਮ ਖੇਲੀ ਹੈ ਕਿਸੇ ਨੇ? ਜਿਸ ਨੇ ਵੀ ਇਹ ਗੇਮ ਖੇਲੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁੜੀਆਂ ਦੀ ਇਹ ਖੇਡ ਬਹੁਤ ਹਰਮਨ ਪਿਆਰੀ ਖੇਡ ਹੈ। ਇਸ ਵਿੱਚ ਕੁੜੀਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ। ਮਤਲਬ ਨਿਸ਼ਚਿਤ ਨਹੀਂ ਹੁੰਦੀ, ਮਤਲਬ ਜਿੰਨੇ ਮਰਜ਼ੀ ਤੁਸੀਂ ਦੋ ਲੋਕ ਵੀ ਖੇਡ ਸਕਦੇ ਹੋ, ਚਾਰ ਲੋਕ ਵੀ ਖੇਡ ਸਕਦੇ ਹੋ, ਛੇ ਲੋਕ ਵੀ ਖੇਡ ਸਕਦੇ ਹੋ, ਠੀਕ ਹੈ? ਕੋਈ ਨਿਸ਼ਚਿਤ ਨਹੀਂ ਹੁੰਦੀ। ਸਾਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਹਨ ਤੇ ਪੁੱਗਿਆ ਜਾਂਦਾ ਹੈ। ਪੁੱਗਿਆ ਕਿੱਦਾਂ ਜਾਂਦਾ ਹੈ? ਇੱਕ ਹੱਥ ਤੇ ਹੱਥ ਰੱਖ ਕੇ ਇੱਦਾਂ ਕਰਦੇ ਆ ਨਾ, ਉਲਟਾ ਸਿੱਧਾ ਪੁੱਗਦੇ ਉਹਨੂੰ, ਉਸਨੂੰ ਕਹਿੰਦੇ ਪੁੱਗਣਾ, ਹੈ ਨਾ? ਨਾ ਪੁੱਗਣ ਵਾਲੀ ਕੁੜੀ ਦੂਜਿਆਂ ਨੂੰ ਬੋਲ ਕੇ ਖਿਡਾਉਂਦੀ ਹੈ। ਮਤਲਬ ਜਿਹੜੀ ਆਊਟ ਹੋ ਜਾਂਦੀ ਹੈ, ਜਿਹੜਾ ਓਡ ਨੰਬਰ ਨਿਕਲਦਾ ਹੈ ਨਾ, ਉਹ ਆਊਟ ਹੋ ਜਾਂਦੀ ਹੈ, ਉਹ ਫਿਰ ਉਹਨੂੰ ਖਿਡਾਉਂਦੀ ਹੈ। ਇਸ ਵਿੱਚ ਕਿਸੇ ਵੀ ਸਮਾਨ ਦੀ ਲੋੜ ਨਹੀਂ। ਕੁੜੀਆਂ ਗੋਲ ਦਾਇਰੇ ਵਿੱਚ ਬੈਠ ਜਾਂਦੀਆਂ ਹਨ ਤੇ ਆਪਣੇ ਹੱਥ ਦੀ ਪਹਿਲੀ ਉਂਗਲੀ ਜ਼ਮੀਨ ਉੱਪਰ ਰੱਖ ਲੈਂਦੀਆਂ ਹਨ। ਪਹਿਲੀ ਕੁੜੀ ਬੋਲਦੀ, "ਕਾਂ ਉੱਡ।" ਸਾਰੀਆਂ ਕੁੜੀਆਂ ਆਪਣੇ ਹੱਥ ਉੱਪਰ ਨੂੰ ਕਰਦੀਆਂ ਹਨ। ਖੇਡਦੇ ਆ ਨਾ, ਇੱਦਾਂ ਖੇਡਦੇ ਹੁੰਦੇ ਸੀ ਨਾ, ਕਾਂ ਉੱਡ, ਕਈ ਰੁਮਾਲ ਉੱਡ, ਕਾਗਜ਼ ਉੱਡ। ਜਿਹੜਾ ਤਾਂ ਉੱਡਦੇ ਆ ਚੀਜ਼ਾਂ, ਉਹ ਤਾਂ ਉਡਾ ਦਿੰਦੇ ਆ। ਜਿਹੜੀਆਂ ਨਹੀਂ ਚੀਜ਼ਾਂ ਉੱਡਦੀਆਂ, ਉਹਨੂੰ ਅਗਰ ਉਡਾ ਦਿੱਤਾ ਜਾਵੇ ਤਾਂ ਉਹ ਕੀ ਹੁੰਦਾ ਹੈ? ਆਊਟ ਹੋ ਜਾਂਦਾ ਸੀ। ਜਿੱਦਾਂ ਭੈਂਸ ਉੱਡ, ਕੁਛ ਵੀ ਉਡਾ ਦਿੰਦੇ ਹੈ ਨਾ, ਤੇ ਉਹ ਜਿਹੜੀ ਨਹੀਂ ਉੱਡਦੀ, ਜੇ ਕੋਈ ਉਹ ਵੀ ਉਡਾ ਦਿੰਦਾ ਤਾਂ ਉਹ ਆਊਟ ਹੋ ਜਾਂਦਾ। ਫਿਰ ਕੀ ਹੈ? ਇਸ ਤਰ੍ਹਾਂ ਅਖੀਰ ਵਿੱਚ ਜੋ ਲੜਕੀ ਰਹਿ ਜਾਂਦੀ ਹੈ, ਉਹ ਜੇਤੂ ਮੰਨੀ ਜਾਂਦੀ ਹੈ। ਇਸ ਵਿੱਚ ਕੁੜੀਆਂ ਦੀ ਦਿਮਾਗੀ ਚੇਤਨਤਾ ਵੱਧਦੀ ਹੈ, ਠੀਕ ਹੈ? ਦੂਜਾ ਜਿਹੜਾ ਵਿਰਾਸਤੀ ਖੇਡ ਹੈ, ਉਹ ਹੈ ਸਟਾਪੂ। ਪਹਿਲਾਂ ਜ਼ਿਆਦਾਤਰ ਇਹ ਖੇਡ ਕੁੜੀਆਂ ਦੀ ਹੀ ਮੰਨੀ ਜਾਂਦੀ ਸੀ। ਇਸ ਖੇਡ ਵਿੱਚ ਧਰਤੀ ਉੱਤੇ ਲਕੀਰਾਂ ਵਾਹ ਕੇ ਆਇਤਾਕਾਰ ਸ਼ਕਲ ਵਿੱਚ 8-10 ਖਾਨੇ ਬਣਾ ਲਏ ਜਾਂਦੇ ਸਨ। ਤੁਸੀਂ ਪਿਕਚਰ 'ਚ ਦੇਖ ਹੀ ਰਹੇ ਹੋ ਨਾ ਕਿ ਇਸ ਤਰ੍ਹਾਂ 8-10 ਖਾਨੇ ਬਣਾ ਲੈਂਦੇ ਸੀ ਤੇ ਇੱਕ ਪੈਰ ਦੇ ਨਾਲ ਇੱਕ ਸਟਾਪੂ ਲੈ ਕੇ, ਮਤਲਬ ਇੱਕ ਮਿੱਟੀ ਦਾ ਇੱਕ ਸਟਾਪੂ ਹੁੰਦਾ ਜਾਂ ਪੱਥਰ ਦਾ ਕੋਈ ਵੀ ਲੈ ਲਓ, ਉਹਨੂੰ ਆਪਾਂ ਪੈਰ ਦੇ ਨਾਲ ਲੰਗੜੀ ਟਾਂਗ ਜਿਸ ਤਰ੍ਹਾਂ ਖੇਡਦੇ ਆ, ਉਹਦੇ ਨਾਲ ਅੱਗੇ ਅੱਗੇ ਕਰਦੇ ਰਹਿਣਾ, ਹੈ ਨਾ? ਖੇਲਿਆ ਹੋਣਾ ਨਾ ਇਹ ਵੀ ਕਿਸੇ ਨੇ? ਜਿਹਨੇ ਖੇਲਿਆ ਇਹ ਵੀ, ਜਿਸ ਨੇ ਗੇਮ ਖੇਲੀ ਹੈ, ਮੈਨੂੰ ਕਮੈਂਟ ਜ਼ਰੂਰ ਕਰਿਓ। ਤੇ ਕੀ ਹੈ, ਆਇਤਾਕਾਰ ਸ਼ਕਲ ਵਿੱਚ 8-10 ਖਾਨੇ ਬਣਾ ਲਏ ਜਾਂਦੇ ਸਨ। ਇਹ ਖਾਨੇ ਉਮਰ ਦੇ ਹਿਸਾਬ ਨਾਲ ਬਣੇ ਹੁੰਦੇ ਸਨ। ਬੱਚੇ ਆਪਸ ਵਿੱਚ ਪੁੱਗ ਕੇ ਆਪਣੀ ਵਾਰੀ ਨਿਯਤ ਕਰਦੇ ਸਨ। ਪੁੱਗਦੇ ਤਾਂ ਹਮੇਸ਼ਾ ਹੀ ਹੁੰਦੇ ਸੀ ਨਾ, ਜਦੋਂ ਵੀ ਕੋਈ ਗੇਮ ਖੇਲਣੀ ਹੈ। ਖੇਡਣ ਵਾਲਾ ਬੱਚਾ ਪਹਿਲੇ ਪਾਸੇ ਵਿੱਚ ਠੀਕਰੀ ਵਾਲੇ ਪਾਸੇ ਵੱਲ ਆ ਕੇ ਠੀਕਰੀ ਬਾਹਰ ਕੱਢਦਾ ਸੀ। ਸਮਝ ਆਈ ਨਾ?
ਇਸ ਤਰ੍ਹਾਂ ਸਾਰੇ ਖਾਨਿਆਂ ਵਿੱਚੋਂ ਠੀਕਰੀ ਬਾਹਰ ਕੱਢੀ ਜਾਂਦੀ। ਅੱਠ ਪਾਸੇ ਪੂਰੇ ਕਰਨ ਤੇ ਬਾਜੀ ਹੋ ਜਾਂਦੀ। ਮਤਲਬ ਅੱਠ ਪਾਸੇ, ਚਾਰ ਇੱਧਰ, ਚਾਰ ਇੱਧਰ, ਮਤਲਬ ਪੂਰਾ ਕਰਨ ਕੇ ਘੁੰਮ ਕੇ ਠੀਕਰੀ ਦੇ ਨਾਲ ਜਿਹੜੀ ਹੈ ਉਹਨੂੰ ਪੈਰ ਦੇ ਨਾਲ ਲੈ ਕੇ ਜਾਣਾ ਦੂਸਰੇ ਪਾਸੇ ਤੋਂ, ਤੇ ਇਹ ਪੂਰੀ ਜਦੋਂ ਕਰ ਲਈ ਜਾਂਦੀ ਸੀ ਤਾਂ ਬਾਜੀ ਪੂਰੀ ਹੋ ਜਾਂਦੀ ਸੀ। ਠੀਕ ਹੈ, ਇਹ ਇੱਕ ਸਟਾਪੂ ਗੇਮ ਸੀ। ਅਗਲੀ ਗੇਮ ਹੈ ਗੁੱਲੀ ਡੰਡਾ। ਇਹ ਜ਼ਿਆਦਾਤਰ ਕੌਣ ਖੇਡਦੇ ਸੀ? ਮੁੰਡੇ, ਠੀਕ ਹੈ, ਲੜਕੇ ਖੇਲਦੇ ਹੁੰਦੇ ਸੀ। ਪਹਿਲਾਂ ਇਹ ਖੇਡ ਸਿਰਫ ਮੁੰਡਿਆਂ ਲਈ ਹੁੰਦੀ ਸੀ। ਇਸ ਖੇਡ ਲਈ ਲੱਕੜੀ ਦਾ ਇੱਕ ਡੰਡਾ ਜੋ 1 ਫੁੱਟ ਤੋਂ 2.5 ਫੁੱਟ ਲੰਬਾ ਹੁੰਦਾ ਹੈ ਅਤੇ ਇੱਕ ਗੁੱਲੀ ਜਿਹੜੀ ਦੋਹਾਂ ਸਿਰਿਆਂ ਤੋਂ ਘੜੀ ਹੁੰਦੀ ਹੈ, ਮਤਲਬ ਦੋਨਾਂ ਸਿਰਾਂ ਤੋਂ ਘੜੀ ਹੁੰਦੀ ਹੈ, ਮਤਲਬ ਸੈਂਟਰ ਚੋਂ ਮੋਟੀ ਹੁੰਦੀ, ਦੋਨਾਂ ਪਾਸਿਆਂ ਤੋਂ ਤਿਕੋਣੀ ਇੱਕ ਮਤਲਬ ਕੀਤੀ ਹੁੰਦੀ ਹੈ ਤਾਂ ਕਿ ਉਹ 'ਤੇ ਡੰਡਾ ਮਾਰੋ ਤਾਂ ਉਹ ਉਛਲਦੀ ਹੈ, ਠੀਕ ਹੈ। ਇਸ ਦੀ ਲੰਬਾਈ 5 ਇੰਚ ਤੋਂ 9 ਇੰਚ ਤੱਕ ਹੁੰਦੀ ਹੈ। ਖੇਡਦੇ ਸਮੇਂ ਗੁੱਲੀ ਦੀ ਨੁੱਕਰ ਉੱਤੇ ਡੰਡੇ ਨਾਲ ਇਸ ਤਰ੍ਹਾਂ ਸੱਟ ਮਾਰਨਾ ਕਿ ਉਹ ਹਵਾ ਵਿੱਚ ਉੱਭਰ ਜਾਵੇ ਤੇ ਫਿਰ ਗੁੱਲੀ ਨੂੰ ਹਵਾ ਵਿੱਚ ਇਸ ਤਰ੍ਹਾਂ ਸੱਟ ਮਾਰਨਾ ਕਿ ਉਹ ਦੂਰ ਚਲੀ ਜਾਵੇ। ਪਹਿਲਾਂ ਉਹ ਗੁੱਲੀ ਨੂੰ ਇੱਦਾਂ ਕਿਨਾਰੇ ਤੇ ਮਾਰਦੇ ਆ ਤਾਂ ਉੱਪਰ ਹੁੰਦੀ ਹੈ, ਉੱਠਦੀ ਹੈ, ਤੇ ਉਹਦੇ ਉੱਤੇ ਉਸ ਡੰਡੇ ਦੇ ਨਾਲ ਮਾਰਿਆ ਜਾਂਦਾ ਤਾਂ ਕਿ ਉਹ ਉੱਪਰ ਦੂਰ ਚਲੀ ਜਾਵੇ। ਜਿੰਨੀ ਦੂਰ ਜਾਏਗੀ, ਉਹੀ ਜਿੱਤਦਾ ਹੈ ਨਾ। ਇਸ ਖੇਡ ਲਈ ਸਮਾਂ, ਮੈਦਾਨ ਜਾਂ ਖਿਡਾਰੀਆਂ ਦੀ ਗਿਣਤੀ ਕੋਈ ਲਾਜ਼ਮੀ ਨਹੀਂ ਹੁੰਦੀ, ਮਤਲਬ ਜ਼ਰੂਰੀ ਨਹੀਂ ਹੁੰਦੀ ਇਸ ਗੇਮ 'ਚ ਵੀ, ਠੀਕ ਹੈ। ਤੇ ਇਹ ਇੱਕ ਗੇਮ ਹੋ ਗਈ ਗੁੱਲੀ ਡੰਡਾ। ਅਗਲੀ ਗੇਮ ਹੈ ਭੰਡਾ ਭੰਡਾਰੀਆ। ਭੰਡਾ ਭੰਡਾਰੀਆ ਜਾਂ ਭੰਡੋ ਭੰਡਾਰ, ਇਹ ਕਿਸ ਕਿਸ ਨੇ ਖੇਲੀ, ਇਹ ਵੀ ਮੈਨੂੰ ਕਮੈਂਟ ਜ਼ਰੂਰ ਕਰਿਓ। ਅਸੀਂ ਤਾਂ ਸਾਰੀਆਂ ਹੀ ਗੇਮਾਂ ਖੇਲੀਆਂ ਹੋਈਆਂ ਹੈ ਬਚਪਨ 'ਚ। ਤੁਸੀਂ ਕਿਸ ਕਿਸ ਨੇ ਖੇਲੀ, ਮੈਨੂੰ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਭੰਡਾ ਭੰਡਾਰੀਆ ਜਾਂ ਭੰਡੋ ਭੰਡਾਰ ਬੱਚਿਆਂ ਦੀ ਬੜੀ ਰੋਚਕ ਖੇਡ ਹੈ। ਮਤਲਬ ਬਹੁਤ ਸਾਰੇ ਲੋਕ ਖੇਡਦੇ ਸੀ ਬੱਚੇ, ਬਹੁਤ ਸਾਰੇ ਬੱਚੇ ਖੇਡਦੇ ਇਸ ਨੂੰ। ਇਸ ਖੇਡ ਵਿੱਚ 10-15 ਬੱਚੇ ਭਾਗ ਲੈਂਦੇ ਹਨ, ਠੀਕ ਹੈ, ਜਿਸ ਤਰ੍ਹਾਂ ਤੁਸੀਂ ਪਿਕਚਰ 'ਚ ਦੇਖ ਰਹੇ ਹੋ। ਪੁੱਗਣੋਂ ਰਿਹਾ ਬੱਚਾ ਧਰਤੀ ਤੇ ਚੱਪ ਮਾਰ ਕੇ ਬੈਠ ਜਾਂਦਾ ਹੈ। ਮਤਲਬ ਜਿਹੜਾ ਨਹੀਂ ਪੁੱਗਦਾ, ਉਹ ਚੱਪ ਮਾਰ ਕੇ, ਮਤਲਬ ਜਿਹੜਾ ਆਊਟ ਹੋ ਜਾਂਦਾ, ਉਹ ਚੱਪ ਮਾਰ ਕੇ, ਮਤਲਬ ਇਸ ਤਰ੍ਹਾਂ ਪੈਰਾਂ ਭਾਰ ਬੈਠ ਜਾਂਦਾ ਹੈ ਤੇ ਬਾਕੀ ਬੱਚੇ ਉਸਦੇ ਸਿਰ ਦੇ ਉੱਤੇ ਆਪਣੀਆਂ ਆਪਣੀਆਂ ਬੰਦ ਮੁੱਠੀਆਂ ਇੱਕ ਤੇ ਇੱਕ ਰੱਖ ਕੇ ਦਾਇਰਾ ਬਣਾ ਕੇ, ਮਤਲਬ ਦਾਇਰਾ ਮਤਲਬ ਗੋਲ ਦਾਇਰਾ ਬਣਾ ਕੇ ਖਲੋ ਜਾਂਦੇ ਹਨ। ਇਸ ਪਿੱਛੋਂ ਉਹ ਦਾਈ ਵਾਲੇ ਤੋਂ ਇੱਕ ਆਵਾਜ਼ ਹੋ ਕੇ ਪੁੱਛਦੇ ਹਨ। ਮਤਲਬ ਇੱਕ ਮੁੱਠੀ, ਦੋਨੋਂ ਦੋਨੋਂ ਹੱਥਾਂ ਦੀਆਂ ਮੁੱਠੀਆਂ ਇੱਦਾਂ ਮੁੱਠੀਆਂ ਬੰਦ ਕਰਕੇ ਰੱਖਦੇ, ਇੱਕ ਮੁੱਠੀ ਤੇ ਮੁੱਠੀ ਕਰਕੇ, ਹੈ ਨਾ, ਸਾਰੇ ਬੱਚੇ, ਠੀਕ ਹੈ। ਕੀ ਕਹਿੰਦੇ ਹਨ? ਇੱਕ ਆਵਾਜ਼ ਹੋ ਕੇ ਪੁੱਛਦੇ ਹਨ, ਭੰਡਾ ਭੰਡਾਰੀਆ ਕਿੰਨਾ ਕੁ ਭਾਰ?
ਦਾਈ ਵਾਲਾ ਹੇਠੋਂ ਉੱਤਰ ਦਿੰਦਾ ਹੈ। ਮਤਲਬ ਦਾਈ ਮਤਲਬ ਜਿਸਨੇ ਵੀ ਉਹ ਬਾਰੀ ਲਈ ਹੋਈ ਆਪਣੇ ਉੱਤੇ, ਸਿਰ ਦੇ ਉੱਤੇ, ਜਿਸ ਦੇ ਮੁੱਠੀ ਉੱਤੇ ਮੁੱਠੀ ਰੱਖੀ ਹੋਈ ਨਾ, ਉਹਨੂੰ ਕਹਿੰਦੇ ਦਾਈ। ਦਾਈ ਵਾਲਾ ਹੇਠੋਂ ਉੱਤਰ ਦਿੰਦਾ ਹੈ, ਇੱਕ ਮੁੱਠੀ ਚੱਕ ਲੈ, ਦੂਜੀ ਤਿਆਰ। ਠੀਕ ਹੈ। ਇਸ ਪ੍ਰਕਾਰ ਗਾਉਂਦੇ ਹੋਏ ਬੱਚੇ ਕੱਲੀ ਕੱਲੀ ਮੁੱਠੀ ਚੁੱਕਦੇ ਹਨ। ਠੀਕ ਹੈ। ਇੱਕ ਮੁੱਠੀ ਚੱਕ ਲੈ, ਕਿੰਨਾ ਕੁ, ਦੂਜੀ ਤਿਆਰ, ਮਤਲਬ ਇੱਕ ਮੁੱਠੀ ਚੱਕ ਕੇ ਦੂਜੀ ਤਿਆਰ ਰੱਖੋ। ਜਦੋਂ ਸਾਰੀਆਂ ਮੁੱਠੀਆਂ ਚੁੱਕੀਆਂ ਜਾਂਦੀਆਂ ਹਨ ਤਾਂ ਬੱਚੇ ਗਾਉਂਦੇ ਹੋਏ ਨੱਸ ਜਾਂਦੇ ਹਨ। ਮਤਲਬ ਨੱਸ ਜਾਂਦੇ ਮੀਨ ਦੌੜ ਜਾਂਦੇ ਹਨ। ਠੀਕ ਹੈ। ਤਾਂ ਇਹ ਸੀ ਭੰਡਾ ਭੰਡਾਰੀਆ ਵਾਲੀ ਖੇਡ, ਜਿਹੜੇ ਬੱਚੇ, ਲੜਕੀਆਂ ਜ਼ਿਆਦਾਤਰ ਖੇਡਦੀਆਂ ਹੁੰਦੀਆਂ ਸੀ। ਤੇ ਅੱਜ ਕੱਲ੍ਹ ਤਾਂ ਬੱਚੋ ਇਹ ਗੇਮਾਂ ਖਤਮ ਹੀ ਹੋ ਗਈਆਂ ਹੈ, ਕੋਈ ਖੇਲਦਾ ਹੀ ਨਹੀਂ ਇਹ ਵਾਲੀਆਂ ਗੇਮਾਂ, ਹੈ ਨਾ। ਬਹੁਤ ਘੱਟ ਲੋਕੀ ਹਜੇ ਵੀ ਜਿਹੜੇ ਪਿੰਡਾਂ ਵਿੱਚ ਰਹਿੰਦੇ ਉਹ ਖੇਲਦੇ ਹੋਣੇ ਆ, ਪਰ ਸ਼ਹਿਰਾਂ ਵਾਲੇ ਲੋਕ, ਸ਼ਹਿਰਾਂ ਵਾਲੇ ਬੱਚੇ ਬਿਲਕੁਲ ਵੀ ਨਹੀਂ ਇਹ ਗੇਮਾਂ ਖੇਲਦੇ, ਹੈ ਨਾ। ਤੇ ਅੱਜ ਕੱਲ੍ਹ ਮੋਬਾਈਲਾਂ ਵਿੱਚ ਹੀ ਬੱਚੇ ਫਸੇ ਹੋਏ ਆ, ਹੈ ਨਾ। ਤੇ ਇਹ ਸੀ ਲੈਸਨ। ਸਿੱਖਿਆ ਇਹਦੀ ਕੀ ਹੈ? ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਭਾਗ ਲੈਣਾ ਚਾਹੀਦਾ ਹੈ। ਠੀਕ ਹੈ। ਤੇ ਇਹ ਸੀ ਅੱਜ ਦਾ ਆਪਣਾ ਲੈਸਨ, ਪੰਜਾਬ ਦੀਆਂ ਵਿਰਾਸਤੀ ਖੇਡਾਂ। ਤੇ ਤੁਹਾਨੂੰ ਇਹ ਲੈਸਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਫਰੈਂਡਸ, ਤੇ ਅੱਜ ਦੀ ਕਲਾਸ ਆਪਣੀ ਇੰਨੀ ਹੈ। ਅਗਲੀ ਕਲਾਸ ਵਿੱਚ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤਦ ਤੱਕ ਲਈ okay friends, bye bye, take care, thank you.